ਜੀ। ਇਹ ਆ ਲੈ ਬਹਿ ਗਿਆ, ਲੈ ਬਾਈ ਠੀਕ ਆ। ਲੈ ਆ ਅੰਗ ਦੇ ਵਿੱਚ ਨਾ ਆਹ ਚੀਜ਼ ਨਹੀਂ ਛੇਤੀ ਮਿਲਦੀ ਮਿੱਤਰੋ, ਹੋਰ ਗੱਲਾਂ ਦੀਆਂ ਗੱਲਾਂ।
ਜਿਵੇਂ ਮਰਜ਼ੀ ਕੋਈ ਚੱਕਰ ਨਹੀਂ, ਹਾਂ। ਹਾਂ,
ਸਾਰੀ ਗੱਲਬਾਤ ਦੇ ਨਾਲ ਆਪਾਂ ਵੀਡੀਓ ਬਣਾਵਾਂਗੇ। ਆਓ ਮਿਲਦੇ ਆ, ਇਹਦੀ ਜਾਣਕਾਰੀ ਲੈਂਦੇ ਆ ਪਹਿਲਾਂ ਆਪਾਂ ਬਾਈ ਅਮਨ ਤੋਂ। ਕੀ ਗੱਲਬਾਤ ਅਮਨ ਬਾਈ? 8-9 ਕਿਲੋ ਬੋਲਾ ਹੈਗਾ, ਵੱਛੀ ਲੇਵੇ ਵੱਲੋਂ ਬੜੀ ਖਰੀ ਆ ਯਾਰ, ਕਿਆ ਬਾਤ। ਲੇਵਾ ਤੁਸੀਂ ਆਪ ਵੀ ਵੇਖੋਗੇ ਨਾ ਕੋਲੇ ਆ ਕੇ, ਲੇਵੇ ਲੂਵੇ ਲੋ ਤਾਂ ਤੂਫਾਨੀ ਚੀਜ਼ ਹੀ ਆ ਕਰਮ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪੱਖੀ ਕਲਾਂ ਪਿੰਡ ਦੇ ਵਿੱਚ।
ਉਹ ਬੰਦ ਨਾ ਕਰਦੇ ਪੱਖੇ।
ਪੱਖੀ ਕਲਾਂ ਪਿੰਡ ਦੇ ਵਿੱਚ ਆ, ਘਰੇਲੂ ਪਰਿਵਾਰ ਦੇ ਘਰੇ ਆ, ਉਹ ਸੌਰੀ ਧੰਨਪਤ ਬਾਈ ਦੇ ਘਰੇ ਮੌਜੂਦ ਆ ਇਸ ਟਾਈਮ ਮਿੱਤਰੋ। ਔਰ ਧੰਨਪਤ ਬਾਈ ਦਾ ਵਪਾਰ ਲੈਣ ਦਾ ਕੰਮ ਆ, ਉਸ ਵਪਾਰ ਲੈਣ ਦੇ ਵਿੱਚ ਆਈ ਹੋਈ ਇੱਕ ਵੈੜ ਦੇ ਦਰਸ਼ਨ ਕਰਵਾਉਣੇ ਆ ਤੁਹਾਨੂੰ ਮਿੱਤਰੋ, ਵੱਛੀ ਵਿਖਾਉਣੀ ਆ ਤੁਹਾਨੂੰ ਮਿੱਤਰੋ। ਗਰਮੀ ਦਾ ਤੋਹਫਾ, ਗਰਮੀ ਦਾ ਤੋਹਫਾ ਵੀ ਕਹਿ ਸਕਦੇ ਆ ਤੇ ਗਰਮੀ ਦਾ ਗਹਿਣਾ ਵੀ ਕਹਿ ਸਕਦੇ ਆ। ਤੇ ਵੱਡੀ ਗੱਲ ਇਹ ਆ ਵੀ ਉਂਝ ਵੀ ਸਾਰੇ ਮੌਸਮਾਂ ਦਾ ਲਈ ਗਹਿਣਾ ਹੀ ਆ। ਮੱਝ ਦੇ ਨਾਲੋਂ ਜੇ ਤੁਸੀਂ ਮੱਝ ਤੇ ਰੁਪਈਆ ਲਾਉਣਾ ਚਾਹੁੰਦੇ ਆ ਫਿਰ ਤੁਹਾਨੂੰ ਇਹ ਲੈਣੀ ਚੀਜ਼ ਚੰਗੀ ਰਹਿ ਜੂਗੀ। ਕਿਉਂ ਰਹਿ ਜੂਗੀ, ਸਾਰੀ ਗੱਲਬਾਤ ਦੇ ਨਾਲ ਆਪਾਂ ਵੀਡੀਓ ਬਣਾਵਾਂਗੇ। ਆਓ ਮਿਲਦੇ ਆ, ਇਹਦੀ ਜਾਣਕਾਰੀ ਲੈਂਦੇ ਆ ਪਹਿਲਾਂ ਆਪਾਂ ਬਾਈ ਅਮਨ ਤੋਂ। ਕੀ ਗੱਲਬਾਤ ਅਮਨ ਬਾਈ? ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਸਿਹਤਾਂ ਠੀਕ ਆ ਭਰਾ ਦੀਆਂ?
ਠੀਕ ਹੈ ਜੀ, ਹਾਂਜੀ ਹਾਂਜੀ, ਠੀਕ ਹੈ ਜੀ, ਵਧੀਆ।
ਘਰ ਪਰਿਵਾਰ ਬਾਈ ਠੀਕ ਆ ਬਾਈ? ਪੂਰੀ ਮੱਝ ਸੂਪੀ ਫਿਰ ਬਾਈ?
ਸੂਪੀ ਬਾਈ, ਹਾਂ।
ਕਿੰਨੇ ਕੁ ਦੁੱਧ ਤੇ ਚੱਲਦੀ ਬਾਈ?
10 ਕਿਲੋ ਹੈਗਾ ਜੀ ਬੋਲਾ।
ਠੀਕ ਆ ਬਾਈ, ਠੀਕ ਆ। ਉਹ ਵੀ ਵੇਚਣੀ ਹੋਈ ਆ ਨਾ ਆਪਾਂ?
ਹਾਂ, ਵੇਚਣੀ ਹੈ ਜੀ, ਹਾਂ।
ਠੀਕ ਆ, ਠੀਕ ਆ ਬਾਈ। ਤੇ ਕੱਟੀ ਦੇਗੀ ਕਿ ਕੱਟਾ?
ਨਹੀਂ, ਕੱਟਾ।
ਕੱਟਾ ਦੇਗੀ ਪੂਰਾ ਹੀ?
ਬੂਰਾ ਹੀ, ਹਾਂ।
ਠੀਕ ਆ, ਠੀਕ ਆ ਫਿਰ ਚੱਲ।
ਹੂੰ।
ਤੇ ਬਾਈ ਇਹ ਆਹ ਵੱਛੀ ਆ ਜਿਹੜੀ ਪਹਿਲਣੀ ਆ ਸੂਈ ਬਾਈ?
ਹਾਂਜੀ, ਪਹਿਲਾਂ ਨਹੀਂ, ਇਹ ਦੋਂਦੀ ਆ ਮੂੰਹ ਇਹ।
ਅੱਛਾ ਦੋਂਦੀ ਆ ਹਜੇ ਹੈ।
ਹਾਂਜੀ ਹਾਂ।
ਠੀਕ ਆ ਬਾਈ, ਠੀਕ ਆ। ਤੇ ਯਾਰ ਬਾਈ ਹੁਣ ਸੀਲ ਸੂਲਾ ਚੋਣ ਚਾਣ ਨੂੰ?
ਬਾਹਲੀ ਸੀਲ ਆ, ਹੱਦੋਂ ਵੱਧ ਲੈਣਾ ਵੀ ਨਹੀਂ ਪਾਇਆ ਕਿਤੇ, ਜਮਾਂ ਹੀ ਜਮਾਂ ਹੀ ਨਹੀਂ।
ਅੱਛਾ ਐ ਚੋਣਾ ਹੈ।
ਹਾਂ,
ਠੀਕ ਆ, ਮਤਲਬ ਕਹਿ ਸਕਦੇ ਆ ਵੀ ਗਹਿਣਾ ਹੀ ਆ ਹਨਾ।
ਗਹਿਣਾ ਹੀ ਹੈ, ਗਹਿਣਾ ਹੀ ਹੈ। ਹਾਂ,
ਤੇ ਦੁੱਧ ਕਿੰਨਾ ਕੁ ਹੋਊਗਾ ਹੁਣ ਬਾਈ?
ਦੁੱਧ ਬਾਈ ਕੱਲ ਸੂਈ ਹੈ, 8 ਕਿਲੋ ਬੋਲਾ ਹੈਗਾ।
8 ਕਿਲੋ ਬੋਲਾ ਹੈਗਾ। ਤੇ ਕਿੰਨਾ ਕੁ ਤੇਰੇ, ਮੇਰਾ ਮਨ ਤਾਂ ਕਹਿੰਦਾ ਯਾਰ ਵੱਛੀ ਨੂੰ 13-14 ਕਿਲੋ ਦੁੱਧ ਦੇਣਾ।
ਹਾਂਜੀ ਹਾਂਜੀ, ਦੇ ਦੂਗੀ, ਦੇ ਦੂ, 15 ਵੀ ਦੇ ਦੂ, ਲੇਵਾ ਬੜਾ ਚੰਗਾ ਲੱਗਾ। 14 15, 14 15, ਹਾਂ ਹਾਂਜੀ, ਦੇ ਦੂਗੀ।
ਚੱਲ ਪੀ ਤਾਂ ਟਿਕਾਣੇ ਤੇ 14-15 ਦੁੱਧ ਕੁਛ ਨਹੀਂ ਕਹਿੰਦਾ ਇਹਨੂੰ, ਦੁੱਧ ਹੋਊਗਾ ਹੀ ਫੈਂਟ ਵਾਲਾ।
ਬਹੁਤ ਵਧੀਆ ਦੁੱਧ ਹੈ, ਬਹੁਤ ਚੰਗੀ ਚਵਾਈ ਹੈ ਇਹ।
ਚਵਾਈ ਚਵਾਈ ਕਿਵੇਂ ਆ ਬਾਈ? ਓਕੇ ਹੈ ਜੇ ਕੋਈ ਤੇ ਉਹ ਤਾਂ ਚੱਲ ਪਹਿਲਾਂ ਨਾ।
ਹਾਂ, ਥੋੜੀਆਂ ਜਿਹੀਆਂ ਭਲਾਂ ਹਜੇ ਤੇ ਭਲਾਂ ਮੰਨ ਲਓ ਸਾਫ਼ ਹੋ ਜਾਣੀਆਂ ਦਿਹਾੜੀ ਡੰਗ 'ਚ। ਹਾਂ,
ਤੇ ਬਾਈ ਤਾਂ ਵੀਰੇ ਕੀ ਆਪਾਂ ਇਹਦਾ ਮੁੱਲ ਕਰਾਂਗੇ ਬਾਈ?
ਮੁੱਲ ਬਈ 42,000 ਰੁਪਏ ਹੀ ਦੇ ਦਿਆਂਗੇ।
42,000 ਦੀ ਮਾਨਤਾਨ ਕੋਈ?
ਹਾਂਜੀ ਹਾਂਜੀ, ਮਾਨ ਤਾਨ ਕਰ ਦਿਆਂਗੇ।
ਠੀਕ ਆ ਬਾਈ, ਕੱਢੀਏ ਬਾਹਰੋਂ ਤੋਰੀਏ ਵੀਰੇ, ਤੋਰੀ ਮੜਾ ਜਾ।
ਹਾਂਜੀ ਹਾਂਜੀ, ਕੱਢ ਲੈਣ।
ਲੈ ਵੀ ਮਿੱਤਰੋ ਪਹਿਲਣ ਵੱਛੀ ਆ, ਦੋ ਦੰਦ ਆ ਮੂੰਹੋਂ ਕਰਮਾਂ ਵਾਲੀ। ਸੂਈ ਇਹ ਕੱਲ ਆ ਬਾਈ?
ਕੱਲ ਬਈ, ਕੱਲ, ਹਾਂ।
ਕੱਲ ਸੂਈ ਆ, ਜੇਰ ਵਗੈਰਾ ਡੰਨ ਪਾਤੀ, 8-9 ਕਿਲੋ ਬੋਲਾ ਹੈਗਾ। ਵੱਛੀ ਲੇਵੇ ਵੱਲੋਂ ਬੜੀ ਖਰੀ ਆ ਯਾਰ, ਕਿਆ ਬਾਤ। ਲੇਵਾ ਤੁਸੀਂ ਆਪ ਵੀ ਵੇਖੋਗੇ ਨਾ ਕੋਲੇ ਆ ਕੇ, ਲੇਵੇ ਲੂਵੇ ਲੋ ਤਾਂ ਤੂਫਾਨੀ ਚੀਜ਼ ਹੀ ਆ ਕਰਮ ਵਾਲੀ। ਮੰਨ ਲਓ ਵੀ ਤੁਸੀਂ ਇਹ ਸੋਚ ਲਓ 7 ਕਿਲੋ ਡੰਗ ਦਾ, 7.5 ਕਿਲੋ ਡੰਗ ਦਾ ਦੁੱਧ ਇਹਨੂੰ ਕੁਛ ਨਹੀਂ ਕਹਿੰਦਾ, ਕਿਉਂਕਿ ਇੱਕ ਤਾਂ ਵੈੜ ਲੇਵੇ ਵੱਲੋਂ ਖਰੀ ਆ, ਦੂਜੀ ਗੱਲ ਇਹ ਆ ਕਿ ਵੀ ਦੁੱਧੋਂ ਵੀ ਖਰੀ ਹੋਊਗੀ। ਤੀਜੀ ਗੱਲ ਇਹ ਹੈ ਕਿ ਸੀਲਪਣ ਵੈੜ ਦੇ ਵਿੱਚ ਚੰਗਾ, ਤੇ ਚੌਥੀ ਗੱਲ ਇਹ ਆ ਕਿ ਬਈ ਮਿੱਤਰੋ ਨਵਾਂ ਹਾਣ ਆ ਤੇ 4 ਸੂਏ 5 ਸੂਏ ਜਿੰਨੇ ਮਰਜ਼ੀ ਜਿਹੜਾ ਮਰਜ਼ੀ ਐ ਆ।
ਹੈਂ,
ਲੈ ਬਹਿ ਗਿਆ, ਲੈ ਬਾਈ ਠੀਕ ਆ। ਲੈ ਆਹ ਅੰਗ ਦੇ ਵਿੱਚ ਨਾ ਆਹ ਚੀਜ਼ ਨਹੀਂ ਛੇਤੀ ਮਿਲਦੀ ਮਿੱਤਰੋ, ਹੋਰ ਗੱਲਾਂ ਦੀਆਂ ਗੱਲਾਂ ਮਿਲ ਤਾਂ ਜਾਂਦੀਆਂ ਚੀਜ਼ਾਂ, ਪਰ ਯਾਰ ਜਿਹੜੀ ਆਹ ਜਿਹੜਾ ਠੰਡਾਪਣ ਹੈ ਨਾ, ਆਹ ਅੰਗ ਦੇ ਵਿੱਚ ਛੇਤੀ ਨਹੀਂ ਮਿਲਦਾ।
ਜਿਵੇਂ ਮਰਜ਼ੀ ਕੋਈ ਚੱਕਰ ਨਹੀਂ। ਹਾਂ ਹਾਂ ਹਾਂ, ਇਹ ਨਹੀਂ ਮਿਲਦਾ। ਹਾਂ
ਗੱਲ ਐ ਵੀ ਤੁਹਾਡਾ 42,000 ਰੁਪਈਆ ਮੁੱਲ ਕੀਤਾ, ਮਾਣ ਤਾਣ ਨਾਲ ਜਿਹੜਾ ਸੌਦਾ ਜਿੰਨੇ ਦਾ ਵੀ ਹੋ ਜਾਊਗਾ ਰਾਸ ਆ ਜਾਣਗੇ ਰੁਪਈਏ ਲਾਏ, ਮੈਂ ਵਾਅਦੇ ਨਾਲ ਕਹਿ ਦਿੰਦਾ, ਕਿਉਂਕਿ ਦੁੱਧ ਵੀ ਦੇ ਦੇਣਾ ਵੱਛੀ ਨੇ, ਫੈਂਟ ਵਾਲਾ ਦੁੱਧ ਦੇ ਦੇਣਾ, ਮੱਝ ਦੇ ਭੁਲੇਖਿਆਂ ਵਾਲਾ ਦੁੱਧ ਦੇ ਦੇਣਾ। ਬਾਕੀ ਵੱਡੀ ਗੱਲ ਇਹ ਹੋਣੀ ਆ ਵੀ ਬਾਈ ਜਿਹੜੇ ਭਰਾ ਨੇ ਮਈਆਂ ਦੇ ਵਿੱਚ ਰਲਾ ਕੇ ਦੁੱਧ ਪਾਉਣਾ, ਦੁੱਧ ਚਿੱਟਾ ਹੋਊਗਾ, ਉਹਨੂੰ ਵੀ ਇਹ ਚੀਜ਼ ਲਾਹੇਵੰਦ ਰਹੂਗੀ। ਖਰਚਾ ਘੱਟ ਤੇ ਦਮ ਜ਼ਿਆਦਾ ਮਿੱਤਰਾ ਹੋਊਗਾ ਇਹਦਾ। ਬਾਕੀ ਇਹ ਆ ਵੀ ਜਾਨਵਰ ਦੀ ਸੇਵਾ ਤੇ ਡਿਪੈਂਡ ਹੁੰਦਾ, ਕਿਉਂਕਿ ਆਪਾਂ ਜੇ ਲਿਜਾ ਕੇ ਗੁਆਂਢੀਆਂ ਦੇ ਘਰੇ ਆਪ ਤਾਂ ਟੀਵੀ ਵੇਖੀ ਗਏ ਤੇ ਜਾਂ ਫਿਰ ਸੱਥ ਦੇ ਵਿੱਚ ਜਾ ਕੇ ਤਾਸ਼ ਖੇਡੀ ਗਏ ਤੇ ਜਾਂ ਫਿਰ ਗੱਲਾਂ ਬਾਤਾਂ ਦੇ ਨਾਲ ਟਾਈਮ ਲੰਘਾ ਲਿਆ ਤੇ ਆਪਾਂ ਪਸ਼ੂ ਵਾਲੇ ਨਾ ਵੇਖਿਆ, ਤੇ ਫਿਰ ਬਾਈ ਵਿਚਾਰੀਆਂ ਦੇ ਇਹਨਾਂ ਦਾ ਕੋਈ ਕਸੂਰ ਨਹੀਂ ਹੁੰਦਾ, ਕਿਉਂਕਿ ਇਹਨਾਂ ਨੇ ਤਾਂ ਖਾ ਕੇ ਹੀ ਕੁਛ ਦੇਣਾ। ਬਾਈ ਨੰਬਰ ਦੇਈਂ ਵੀਰੇ ਆਪਦਾ ਕਰਾਂਗੇ
ਹਾਂਜੀ, 75268 ਜੀ, 51016 ਜੀ।
ਜੀ। 75268 ਤੇ 51016, 75268 ਤੇ 51016।
16, ਹਾਂਜੀ, 51016।
ਗਾਂ ਖਰੀਦ ਲਿਓ ਚੁੱਪ ਕਰਕੇ, ਬਹੁਤਾ ਪਾਇਓ ਨਾ ਰੋਲਾ, ਨਹੀਂ ਤਾਂ ਗਵਾਂਢੀਆਂ ਨੇ ਲੈ ਜਾਣੀ ਆ ਚੜਾ ਕੇ, ਤੁਸੀਂ ਵੇਖਦੇ ਰਹਿਣਾ ਫਿਰ ਸਰਾਂ ਵਾਲੀ ਪਿੰਡ ਵਿੱਚ ਆ ਕੇ। ਬਾਕੀ ਬਾਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਪਿੰਡ ਪੱਖੀ ਕਲਾਂ ਦੇ ਵਿੱਚੋਂ ਵੀਡੀਓ ਦਿਖਾਈ ਆ, ਧੰਨਪਤ ਬਾਈ ਦੇ ਘਰੋਂ ਵੀਡੀਓ ਦਿਖਾਈ ਆ। ਜਾਣਕਾਰੀ ਦੇ ਲਈ ਆਪਣੇ ਨਾਲ ਬਾਈ ਧੰਨਪਤ ਦਾ ਭਾਈ ਸੀਗਾ ਅਮਨਾ ਸਰਾਂ ਵਾਲੀ ਵਾਲਾ। ਹੋਰ ਇਸ ਤਰ੍ਹਾਂ ਦੀ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਕੈਮਰਾਮੈਨ ਗੁਰਦੀਪ ਗਿੱਲ ਦੇ ਨਾਲ।